ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਇੱਥੇ ਸਵੇਰ ਦਾ ਟਾਈਮ ਹੈ, ਸਵੇਰ ਦੇ ਸਾਢੇ ਛੇ ਦਾ ਟਾਈਮ ਹੈਗਾ ਤੇ ਇੱਕ ਵਾਰੀ ਆਪਾਂ ਮੋਟਾ ਮੋਟਾ ਗੋਹਾ ਮੱਝਾਂ ਥੱਲੋਂ ਡੇਗ ਦਿੰਦੇ ਹੁੰਦੇ ਆਂਗੇ। ਦੋ ਬੱਠਲ ਹੁੰਦੇ ਨੇ ਆਪਣੇ ਬਸ ਗੋਹੇ ਦੇ। ਦੋ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਰਹਿ ਜਾਂਦਾ ਗਾ, ਉਹ ਮੈਂ ਇਸ ਤਰ੍ਹਾਂ ਹੀ ਪਾ ਕੇ ਰੱਖ ਲੈਂਦੀ ਹੁੰਦੀ ਹਾਂ ਵੀ ਚਲੋ ਹੁਣ ਆਪਾਂ ਕੀ ਗੇੜਾ ਲਾਉਣਾ ਥੋੜ੍ਹੇ ਜਿਹੇ ਪਿੱਛੇ। ਫਿਰ ਆਪਾਂ ਇੱਥੋਂ ਸਾਰਾ ਸੰਭਰ ਕੇ ਅਤੇ ਵਿੱਚ ਪਾ ਕੇ ਲੈ ਜਾਂਦੇ ਹੁੰਦੇ ਹੈਗੇ, ਢੇਰੀ ਹੁੰਦੀ ਹੈਗੀ। ਅਤੇ ਇਸ ਤੋਂ ਪਿੱਛੇ ਪਿੱਛੇ ਆਪਾਂ ਥੋੜ੍ਹੇ ਥਾਂ 'ਚ ਲਾ ਦਿੰਦੇ ਹੈਗੇ ਝਾੜੂ, ਕਿਉਂਕਿ ਜਦੋਂ ਤੂੜੀ ਕੱਖ ਅਚਾਰ ਵਗੈਰਾ ਰਲਾਉਂਦੇ ਹਾਂ ਪਸ਼ੂਆਂ ਨੂੰ ਨਾ, ਵਾਹਵਾ ਦੂਰ ਤੱਕ ਖਿੰਡ ਜਾਂਦਾ ਗਾ। ਅਤੇ ਉਸ ਤੋਂ ਪਿੱਛੇ ਤਾਂ ਆਪਾਂ ਹਰਮਨ ਦੀ ਲਾਉਣਾ ਹੁੰਦਾ ਗਾ ਝਾੜੂ, ਪੱਥਰ ਵਗੈਰਾ ਤੇ ਸਾਰਾ ਲੋਕ ਟਾਇਲ ਤੇ। ਇੱਧਰੋਂ ਬਾਥਰੂਮਾਂ ਤੋਂ ਲੈ ਕੇ ਅੱਗੇ ਅੱਗੇ ਮੈਂ ਸਾਰਾ ਸੰਭਰ ਦਿੰਦੀ ਹੁੰਦੀ ਹੈਗੀ ਸਵੇਰੇ ਸਵੇਰੇ। ਅਤੇ ਗਲੀ ਚੋਂ ਬਾਹਰ ਦੀ ਸਾਫ਼ ਸਫਾਈ ਕਰ ਦਿੰਦੇ ਹੁੰਦੇ ਆਪਾਂ। ਇੱਧਰੋਂ ਇੱਧਰੋਂ ਫਿਰ ਆਪਣਾ ਕੰਮ ਨਿਬੜ ਜਾਂਦਾ ਗਾ। ਅਤੇ ਇੱਧਰੋਂ ਉੱਪਰੋਂ ਝਾੜੂ ਨਾਲ ਸੰਭਰ ਕੇ ਹੇਠੋਂ ਮੈਂ ਸੰਭਰਦਾ ਸੀਗਾ ਮਾਂਜੇ ਨਾਲ। ਇੱਧਰੋਂ ਆਪਣਾ ਕੱਚਾ ਹੈਗਾ ਥਾਂ ਮੱਝਾਂ ਹੇਠੋਂ, ਆ ਸੌਰੀ, ਕੱਟਿਆਂ ਥੱਲੋਂ, ਅਤੇ ਇਹ ਵੀ ਆਪਾਂ ਪੱਕਾ ਕਰਾਂਗੇ ਜੀ। ਅਤੇ ਆਪਣੀ ਗਲੀ ਵਾਲੀ ਜਿਹੜੀ ਦੇਲੀ ਉਹ ਵੀ ਕੱਚੀ ਹੈਗੀ। ਇਹ ਤਾਂ ਕਰਕੇ ਵੀ ਆਪਣੇ ਨਾ ਗਲੀ ਬਣਨ ਦੀ ਸੰਭਾਵਨਾ ਗੀ, ਬਹੁਤ ਟਾਈਮ ਤੋਂ ਕਹੀ ਜਾਂਦੇ ਹੈਗੇ। ਹੁਣ ਆਪਣੇ ਨਵੀਂ ਸਰਪੰਚੀ ਆਈ, ਉਹ ਕਹਿ ਰਹੇ ਨੇ ਵੀ ਗਲੀ ਬਣੂਗੀ, ਤਾਂ ਕਰਕੇ ਆਏ ਆ ਹਨਾ। ਜੇ ਆਪਾਂ ਰੈਂਪ ਗਲੀ ਵਾਲਾ ਬਣਾ ਤਾ ਤਾਂ ਆਪਾਂ ਨੂੰ ਪੱਟ ਖੋਹ ਕਰਨੀ ਪਊਗੀ, ਦੁਬਾਰਾ ਖਰਚਾ ਹੋਊਗਾ। ਫਿਰ ਇਹਦਾ ਆਪਾਂ ਸਾਰਾ ਇੱਥੋਂ ਨਾਲ ਪੱਕਾ ਕਰਕੇ ਗਲੀ ਵਾਲਾ ਰੈਂਪ ਬਣਾ ਦਾਂਗੇ ਨਾਲ ਹੀ ਲੇਵਲ ਦੇ ਹਿਸਾਬ ਨਾਲ। ਅਤੇ ਇੱਥੋਂ ਚਲੋ ਜੀ ਮੈਂ ਸਾਰਾ ਸੰਭਰ ਲਿਆ ਸੀਗਾ ਅਤੇ ਇੱਥੋਂ ਕੱਟਿਆ ਥੱਲੋਂ ਸਾਰਾ ਆਪਾਂ ਸੰਭਰ ਕੇ ਢੇਰੀ ਲੱਗ ਜੂਗੀ। ਬਹੁਤ ਵੱਡੀ ਢੇਰੀ ਕਰ ਦਿੰਦੇ ਨੇ ਵੀ ਕੱਖ ਵਗੈਰਾ ਧਰਦੇ ਆ ਇਹਨਾਂ ਨੂੰ ਹਨਾ, ਡੋਲ ਦੂਲ ਦਿੰਦੇ ਨੇਗੇ ਅਤੇ ਢੇਰੀ ਹੋ ਜਾਂਦੀ ਹੈ ਵਾਹਵਾ ਸਾਰੀ। ਅਤੇ ਇਸੇ ਗੋਹੇ ਦੇ ਵਿੱਚ ਹੀ ਫਿਰ ਆਪਾਂ ਇੱਕੋ ਹੀ ਬੱਠਲ ਕਰ ਲੈਂਦੇ ਹੁੰਦੇ ਹਾਂ ਬਾਅਦ 'ਚ ਬਸ, ਕਿਉਂਕਿ ਕੁਛ ਮੱਝਾਂ ਕਰ ਦਿੰਦੀਆਂ ਨੇਗੀਆਂ ਜਦੋਂ ਹੁਣ ਨਵਾਵਾਂਗੇ ਮੱਝਾਂ ਨੂੰ, ਅਤੇ ਦੁਬਾਰਾ ਇੱਕ ਇੱਕ ਫੋਸ ਸਾਰੀਆਂ ਕਰਦੀਆਂ ਨੇਗੀਆਂ। ਅਤੇ ਫਿਰ ਆਪਾਂ ਇੱਕੋ ਹੀ ਬੱਠਲ ਕਰਕੇ ਅਤੇ ਇੱਕ ਬੱਠਲ ਬਣਾ ਕੇ ਸਿੱਟੇ ਆਉਣੇ ਹੁੰਦੇ ਆਪਾਂ। ਅਤੇ ਫਿਰ ਉਸ ਤੋਂ ਬਾਅਦ ਬਸ ਬੱਠਲ ਧੋ ਦਿੰਦੇ ਹੁੰਦੇ ਹਾਂ ਗੋਹੇ ਵਾਲਾ। ਫਿਰ ਸਾਰਾ ਦਿਨ ਬੱਠਲ ਜਿਹਾ ਲਿਬੜਿਆ ਰਹਿੰਦਾ ਹੈ ਨਾ, ਫਿਰ ਜੰਮ ਜਾਂਦਾ ਗੋਹਾ। ਫਿਰ ਆਪਣਾ ਬਸ ਪਿਛਲੇ ਪਹਿਰ ਸਾਢੇ ਤਿੰਨ ਚਾਰ ਵਜੇ 'ਤੇ ਗੱਲ ਵਗ ਜਾਂਦੀ ਹੈ ਜੀ ਗੋਹੇ ਦੀ। ਇੱਕ ਵਾਰੀ ਸੱਤ ਵਜੇ ਨਿਬੜ ਜਾਂਦਾ ਸਾਰਾ। ਅਤੇ ਇਸ ਤੋਂ ਬਾਅਦ ਆਪਾਂ ਇੱਥੇ ਸਾਰਾ ਸੰਭਰ ਲਿਆ ਸੀਗਾ। ਮੈਂ ਜਦੋਂ ਗਲੀ ਸੰਭਰਨ ਲੱਗੀ ਤੇ ਮੈਨੂੰ ਮਿੱਟੀ ਜਿਹੀ ਬਾਹਲੀ ਲੱਗੀ, ਆਪਣੀ ਦੇਹਲੀ ਤੋਂ ਨਾ ਸਾਰੀ ਰੁੜ ਕੇ ਮਿੱਟੀ ਮੀਂਹਾਂ ਨਾਲ ਗਲੀ 'ਚ ਵਗ ਗਈ, ਤਾਂ ਤਾਂਹੀਓ ਆਪਣੀ ਬੀਹੀ ਵਾਲੀ ਦੇਹਲੀ ਹੁਣ ਖੜਮੀ ਜਿਹੀ ਜ਼ਿਆਦਾ ਹੋ ਗਈ, ਉਤਰਨਾ ਵੀ ਔਖਾ ਹੋ ਰਿਹਾ ਹੈਗਾ। ਅਤੇ ਉਹ ਅੱਜ ਨਾ ਫਿਰ ਮੈਂ ਫ ਫੌੜੇ ਨਾਲ ਸਾਰਾ ਇਕੱਠਾ ਕਰ ਲਿਆ ਸੀਗਾ। ਹਰਮਨ ਦੇ ਡੈਡੀ ਵਗ ਗਏ ਸੀਗੇ ਡੇਅਰੀ 'ਚ ਦੁੱਧ ਪਾਉਣ, ਅਤੇ ਉਹਨਾਂ ਦੇ ਗਏ ਗਏ ਫਿਰ ਮੈਂ ਫੌੜੇ ਨਾਲ ਸਾਰਾ ਇਕੱਠਾ ਕਰ ਲਿਆ। ਸੰਭਰਨ ਦੇ ਠੀਕ ਨਹੀਂ ਆਉਂਦੀ ਸੀਗੀ ਮਿੱਟੀ ਪੋਲੀ ਪੋਲੀ ਜੀ, ਅਤੇ ਆਪਾਂ ਕਰੜੀ ਕਰੜੀ ਬਣਾਤੀ ਵਧੀਆ ਪੋਲੀ ਪੋਲੀ ਮਿੱਟੀ ਉੱਤੋਂ ਖੁਰਚ ਲਈ ਗਲੀ 'ਚੋਂ ਸਾਰੀ, ਅਤੇ ਕੱਟਿਆਂ ਥੱਲੇ ਡੇਗਤੀ ਸੀਗੀ। ਫਿਰ ਅਸੀਂ ਚੱਕ ਕੇ ਮੈਂ ਇਕੱਠੀ ਕਰਤੀ ਸੀਗੀ, ਉਸ ਤੋਂ ਬਾਅਦ ਮਾਂਜੇ ਨਾਲ ਇਕੱਠੀ ਕਰ ਲਈ ਆਪਾਂ ਫੌੜਾ ਮਾਰ ਕੇ। ਅਤੇ ਫਿਰ ਹਰਮਨ ਦੇ ਡੈਡੀ ਨੇ ਆ ਕੇ ਸਾਰੀ ਕੱਟਿਆਂ ਥੱਲੇ ਡੇਗਤੀ ਸੀ। ਇਹ ਬਹੁਤ ਗਿੱਲਾ ਕਰਦੇ ਨੇ ਜੀ, ਜਦੋਂ ਆਪਾਂ ਨਮਾ ਕੇ ਇਹਨਾਂ ਨੂੰ ਇੱਥੇ ਬੰਨ੍ਹ ਦਿੰਦੇ ਹਾਂ ਫਿਰ ਵੀ ਉੱਪਰ ਨੁੱਚੜੀ ਜਾਂਦੇ ਰਹਿੰਦੇ ਨੇਗੇ, ਗਿੱਲਾ ਕਰ ਲੈਂਦੇ ਨੇ ਸਾਰਾ। ਸਵੇਰੇ ਸਵੇਰੇ ਬਹੁਤ ਕੰਮ ਹੁੰਦੇ ਆ ਜੀ ਇੱਕ ਵਾਰੀ ਤਾਂ ਹੈ ਨਾ। ਇੱਕ ਹੁਣ ਗਰਮੀ ਬਹੁਤ ਹੋਈ ਪਈ ਹੈਗੀ, ਪਤਾ ਨਹੀਂ ਕੀ ਹੋ ਗਿਆ, ਹੋਰ ਹਿਸਾਬ ਦੀ ਗਰਮੀ ਹੋਈ ਪਈ ਆ। ਸਵੇਰੇ ਸਵੇਰੇ ਸੱਤ ਵਜੇ ਤੱਕ ਇੱਕ ਵਾਰੀ ਮੱਝਾਂ ਦਾ ਕੰਮ ਨਿਬੜਦਾ ਗਾ। ਲਓ ਜੀ, ਪੌਣੇ ਸੱਤ ਹੋ ਗਏ, ਹੁਣ ਆਪਾਂ ਲੱਗ ਗਏ ਮੱਝਾਂ ਨਮਾਉਣ। ਕੱਟ ਨਾ ਕਰਦਾ ਥੋੜ੍ਹਾ ਜਿਹਾ ਪਾਣੀ ਵੱਧ ਡੁੱਲਦਾ ਹੈ, ਇੱਧਰ ਨੂੰ ਹੁੰਦਾ ਘੱਟ ਐ ਐ ਥੋੜਾ ਥੋੜਾ ਕਰ ਦਿੰਦੀ ਜਮੀ ਹੈ ਨਾ। ਬਸ ਟੂਟੀ ਆਪਣੀ ਚਲਾਈ ਸੀਗੀ, ਪਾਣੀ ਨਹੀਂ ਚੱਕਿਆ। ਟੂਟੀ ਬੰਦ ਤਾਂ ਕਰਦਾ, ਬੰਦ ਨਹੀਂ ਕਰੀ, ਪਾਣੀ ਚੱਕਿਆ ਨਹੀਂ ਹੈਗਾ। ਐ ਹੁੰਦਾ ਵੀ ਸਵੇਰੇ ਸਵੇਰੇ ਮੱਝਾਂ ਨਵਾਈਆਂ ਜਾਣ ਹਨਾ, ਮੇਰਾ ਕੰਮ ਨਿਬੜ ਜਾਂਦਾ ਗਾ। ਨਹੀਂ ਫਿਰ ਇਹ ਖੇਤ ਖੁੱਤ ਵਾ ਜਾਂਦੇ, ਟੂਟੀ ਬਾਅਦ ਚ ਆਉਂਦੀ ਹੈ, ਫਿਰ ਮੈਨੂੰ ਔਖਾ ਹੋ ਜਾਂਦਾ ਮੱਝਾਂ ਨਵਾਉਣੀਆਂ, ਉੱਧਰ ਹੋਰ ਕੰਮ ਹੋ ਜਾਂਦੇ ਆ। ਅਤੇ ਫਿਰ ਅਸੀਂ ਨਾ ਟੈਂਕੀ 'ਤੇ ਪੈਪ ਲਾ ਕੇ, ਇਹ ਆਪਣੀ ਗੀਜ਼ਰ ਦੀ ਪੈਪ ਸੀਗੀ, ਤਾਂ ਪਾਥੀਆਂ ਵਾਲਾ ਗੀਜ਼ਰ ਪੱਟਿਆ ਸੀ ਇੱਥੋਂ, ਅਤੇ ਉਸੇ 'ਤੇ ਪੈਪ ਲਾ ਕੇ ਨਮਾ ਦਿੰਦੇ ਹੁੰਦੇ ਹੈਗੇ। ਜਿੱਦਾਂ ਨਹੀਂ ਟੂਟੀ ਆਉਂਦੀ, ਫਿਰ ਲੇਟ ਆਊਗੀ ਟੂਟੀ, ਨਾ ਸੁਨੇਹਾ ਕੰਮ ਨਿਬੜ ਜਾਂਦਾ। ਚਲੋ ਮੈਨੂੰ ਕੰਮ ਨਹੀਂ ਹੁੰਦਾ ਕੋਈ ਉੱਧਰ ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਜੋਤ ਨੂੰ ਤਿਆਰ ਕਰੂੰਗੀ, ਉੱਧਰ ਕੰਮ ਹੁੰਦੇ ਮੈਨੂੰ। ਹੁਣ ਮੈਂ ਨਾਲ ਇੱਧਰ ਚਲੋ ਜਿਵੇਂ ਗੋਹਾ ਗੋਹਾ ਕਰਦੀਆਂ, ਨਾਲ ਦੀ ਨਾਲ ਚੱਕਿਆ ਜਾਂਦਾ ਗਾ, ਨਹਾਉਣ ਵੇਲੇ ਕਰਦੀਆਂ ਨੇ। ਅਤੇ ਇੱਧਰ ਗਲੀ 'ਚੋਂ ਇਕੱਠਾ ਕਰਕੇ ਅਸੀਂ ਮਿੱਟੀ ਸਿੱਟਤੀ ਕੱਟਿਆਂ ਥੱਲੇ ਸਾਰੀ। ਆਪਾਂ ਆਪਣੀ ਮਿੱਟੀ ਨੇ ਜਿਹੜੀ ਆਹ ਦੇਲੀ ਹੈਗੀ, ਇਹ ਤੋਂ ਮਿ ਇਹਦੇ ਨਾਲ ਖੁਰ ਕੇ ਹੈ ਨਾ ਮੀਂਹਾਂ ਨਾਲ ਸਾਰੀ ਗਲੀ 'ਚ ਵਗ ਗਈ ਸੀ। ਅਸੀਂ ਇੱਥੋਂ ਸਾਰੀ ਐ ਉਹ ਕਰ ਲਈ, ਖੁਰਚ ਲਈ ਫੌੜੇ ਨਾਲ, ਖੁਰਚ ਕੇ ਸਾਰੀ ਆਪਾਂ ਕੱਟਿਆਂ ਥੱਲੇ ਸਿੱਟਤੀ। ਗਿੱਲਾ ਕਰ ਲੈਂਦੇ ਹਾਂ ਜਦੋਂ ਨਵਾ ਕੇ ਬੰਨ੍ਹ ਦਿੰਦੇ ਹਾਂ, ਨੁੱਚੜੀ ਜਾਂਦੇ ਰਹਿੰਦੇ ਨੇ। ਫਿਰ ਪਾ ਲਈ ਵਰਦੀ। ਚਲੋ ਮੇਰਾ ਤਾਂ ਹੋ ਗਿਆ ਕੰਮ ਸ਼ੁਰੂ। ਜੋਤ ਦਾ ਪਾਉਂਦੀ ਹਾਂ ਸਿਰ ਮੈਂ, ਸਿਰ ਬਾਅਦ ਉਦੋਂ ਪਟਕਾ ਬੰਨਤਾ ਤੇ ਉਹ ਪਾਈ ਜਾਂਦਾ ਹੁਣ ਬੂਟ ਜਰਾਬਾਂ। ਰੋਟੀ ਕਹਿੰਦਾ ਮੈਂ ਖਾ ਕੇ ਨਹੀਂ ਜਾਂਦਾ ਅੱਜ, ਕੱਲੀ ਲੱਸੀ ਪੀ ਕੇ ਜਾਊਂਗਾ। ਮੈਂ ਚਲ ਮੈਂ ਘਿਓ ਕੱਢ ਲਾਂ, ਲੱਸੀ ਪੀ ਲੂਗਾ ਜੋਤ।
ਕਹਿੰਦਾ ਮੇਰੇ ਉਹੀ ਮੰਮੀ ਪਰੌਂਠੇ ਬਣਾ ਕੇ ਰੱਖ ਦੀ, ਮੈਂ ਆਖਾਂ। ਹਾਂ ਸੱਚ ਹਨਾ, ਆਪਣੀ ਹਰਮਨ ਦਾ ਹੈਗਾ ਅੱਜ ਹੈਪੀ ਬਰਥਡੇ, ਜਨਮ ਦਿਨ ਅੱਜ ਹਰਮਨ ਦਾ ਆਪਣੀ ਦਾ। ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ ਜੀ ਕਮੈਂਟਾਂ 'ਚ। ਉੱਨੀ ਸਤੰਬਰ ਦਾ ਬਰਥਡੇ ਹੈਗਾ ਉਹਦਾ। ਉਸ ਸਾਲ ਨਾ ਸਾਡੇ ਮੇਲਾ ਸੀਗਾ ਸਤਾਰਾਂ ਅਠਾਰਾਂ ਸਤੰਬਰ ਦਾ, ਐਤਕੀ ਸੀਗਾ ਚੌਦਾਂ ਪੰਦਰਾਂ ਸੋਲਾਂ ਦਾ। ਉਸ ਸਾਲ ਸੀਗਾ ਆਪਣੇ ਸੋਲਾਂ ਸਤਾਰਾਂ ਅਠਾਰਾਂ ਦਾ। ਮੇਲੇ ਤੋਂ ਅਗਲੇ ਦਿਨ ਹੀ ਹਰਮਨ ਦਾ ਜਨਮ ਸੀਗਾ। ਹਰ ਵਾਰ ਯਾਦ ਰਹਿੰਦਾ ਗਾ ਵੀ ਹਰਮਨ ਦਾ ਜਨਮ ਮੇਲੇ ਨੂੰ ਹੋਇਆ ਸੀ। ਸਵੇਰੇ ਸਵੇਰੇ ਬਹੁਤ ਕੰਮ ਹੋ ਜਾਂਦੇ ਨੇ, ਅੱਡੀ ਨਹੀਂ ਲੱਗਦੀ ਹੈਗੀ। ਦਸ ਵਜੇ ਤੱਕ ਤਾਂ, ਸਾਢੇ ਨੌ ਦਸ ਵਜੇ ਤੱਕ ਦਾ ਤਾਂ ਪੱਕਾ ਟੀਚਾ। ਬਸ ਬੇਸ਼ਰਮ ਜਿਹੀ ਹੋ ਕੇ ਵਿੱਚ ਦੀ ਬੈਠ ਗਈ ਭਾਵੇਂ। ਮੈਂ ਹੁਣ ਚਾਹ ਪੀਣ ਲੱਗਦੀ ਸੀਗੀ, ਮੈਂ ਕਿਹਾ ਚੱਲ ਚਾਹ ਪੀਣੇ ਆ ਘੁੱਟ, ਫਿਰ ਹੋਰ ਕੰਮ ਲੱਗਾਂਗੇ। ਮੱਝਾਂ ਕੰਨੀ ਵਾਲੀ ਸੀ ਮੈਂ। ਫਿਰ ਜੋਤ ਕਹਿੰਦਾ ਮੰਮੀ ਮੈਂ ਵੀ ਲੱਸੀ ਪੀ ਕੇ ਜਾਊਂਗਾ ਘਿਓ ਕੱਢ ਕੇ। ਸੱਤ ਵੱਜ ਗਏ ਨੇਗੇ, ਸੱਤ ਸਾਢੇ ਸੱਤ ਜੋਤ ਜਾਊਗਾ, ਸਵਾ ਸੱਤ। ਅੱਜ ਇਹਦਾ ਪੇਪਰ ਤਾਂ ਸੌਖਾ ਹੀ ਆ, ਅੱਜ ਸਰੀਰਕ ਦਾ ਪੇਪਰ ਹੈ। ਕੱਲ੍ਹ ਮੈਥ ਦਾ ਸੀਗਾ। ਦੇਖੋ ਕਹਿੰਦਾ ਮੈਂ ਤੂੰ ਤਾਂ ਵਧੀਆ ਕਰਕੇ ਆਇਆ, ਨੰਬਰ ਲੈਣ ਜੋਗਰਾ ਹੀ ਹੋਇਆ, ਪਰ ਕਹਿੰਦੇ ਔਖਾ ਬਹੁਤ ਆਇਆ ਸੀਗਾ ਪੇਪਰ। ਥੋੜ੍ਹਾ ਜਿਹਾ ਤਾਂ ਧਿਆਨ ਨਹੀਂ ਦਿੰਦੇ ਹਨਾ, ਪੜ੍ਹਦੇ ਤਾਂ ਹੈ ਨਹੀਂ ਗੇ ਬੱਚੇ। ਬਸ ਐਤਕੀ ਵੈਸੇ ਇਹ ਪੜ੍ਹਿਆ ਵੀ ਹੈਗਾ, ਤਾਂ ਵੀ ਕਹਿੰਦਾ ਮੰਮੀ ਸਾਰੇ ਬੱਚੇ ਕਹਿਣ ਪੇਪਰ ਬਹੁਤ ਔਖਾ ਸੀ, ਬਹੁਤ ਔਖਾ ਸੀ। ਮੈਂ ਕਿਹਾ ਦੇਖ ਲੈ ਵੀ ਹਨਾ, ਹੁਣ ਵੀ ਤੁਸੀਂ ਸਮਝ ਜਾਓ ਇਸ ਪੇਪਰ ਨੂੰ ਦੇਖ ਕੇ, ਜਦੋਂ ਅੱਗੇ ਪੱਕੇ ਪੇਪਰ ਹੋਣਗੇ ਪੜ੍ਹ ਲਿਆ ਕਰੋ। ਦਸਵੀਂ ਕੱਢਣੀ ਤਾਂ ਬਹੁਤ ਔਖੀ ਹੈਗੀ, ਬਹੁਤ ਸੋਚ ਰਹਿੰਦੀ ਮੈਂ ਤਾਂ ਇਹਦੀ ਵੀ ਦਸਵੀਂ ਨਿਕਲ ਜੇ। ਜੇ ਦਸਵੀਂ ਕੱਢ ਕੇ ਫਿਰ ਨਹੀਂ ਮਾਰ ਖਾਂਦਾ। ਥੋੜ੍ਹਾ ਜਿਹਾ ਪੜ੍ਹਾਈ 'ਚ ਘੱਟ ਧਿਆਨ ਦਿੰਦਾ ਇਹ, ਤਾਂ ਕਰਕੇ ਮੈਨੂੰ ਇਹਦਾ ਫਿਕਰ ਰਹਿੰਦਾ ਵੀ ਦਸਵੀਂ ਕੱਢ ਲੇ। ਚਲੋ ਜੀ ਕਰਦੇ ਆਪਾਂ ਕੰਮ ਕਾਰ। ਟਾਈਮ ਗਿਆਰਾਂ ਵਜੇ ਦਾ ਹੋ ਗਿਆ। ਜੋਤ ਆ ਗਿਆ ਮੇਰੇ ਕੰਮ ਕਰਦੀ ਕਰਦੀ, ਕੰਮ ਕਰਕੇ ਬਸ ਮੈਂ ਪਈ ਸੀਗੀ ਹਜੇ, ਉਹਦੀ ਆ ਗਿਆ। ਇਹ ਕਹਿੰਦਾ ਸੀ ਪਰੌਂਠੇ ਬਣਾ ਕੇ ਰੱਖ ਦੇ, ਮੈਂ ਰੱਖਤੇ ਸੀਗੇ। ਤੇ ਇੱਕ ਤਾਂ ਇਹਨੂੰ ਪਾਤੀ ਦਹੀਂ ਆਪਾਂ, ਕੱਲ੍ਹ ਨਾ ਮੇਰੇ ਆਉਂਦੇ ਨੂੰ ਸੌਂ ਗਈ ਸੀਗੀ, ਅੱਖ ਲੱਗ ਗਈ ਮੇਰੀ, ਥੱਕ ਕੇ ਥੱਕ ਜਾਂਦੇ ਆ ਨਾ ਕੰਮ ਕਰਦੇ ਕਰਦੇ। ਲੇਟ ਆਇਆ ਸੀ ਮਾੜਾ ਜਿਹਾ ਤੇ ਅੱਜ ਆ ਗਿਆ ਸੀ ਗਿਆਰਾਂ ਵਜੇ ਦਾ ਪੇਪਰ ਸੌਖਾ, ਅੱਜ ਸਰੀਰਕ ਸਿੱਖਿਆ ਦਾ ਪੇਪਰ। ਮੇਰੇ ਬਸ ਹੁਣੀ ਪਈ ਸੀ, ਮੈਂ ਹਜੇ ਤੁਰੀ ਮਾੜੀ ਜੀ ਉੱਠੀ ਸੀਗੀ ਮੰਜੇ ਤੋਂ, ਇੰਨੇ ਇਹ ਆ ਗਿਆ। ਫਿਰ ਕਹਿੰਦਾ ਤੂੰ ਤੁਰੀ ਫਿਰਦੀ ਆ, ਮੰਮੀ ਰੋਟੀ ਪਾ ਕੇ ਦੇ ਦੇ ਮੈਨੂੰ। ਕੱਲ੍ਹ ਵਿਚਾਰੇ ਨੇ ਆਪੇ ਚੱਕ ਕੇ ਰੋਟੀ ਪਾ ਲਈ ਸੀ, ਮੈਨੂੰ ਖਵਾਇਆ ਨਹੀਂ ਇਹਨੇ। ਇਹਨੂੰ ਵੀ ਐਂ ਹੁੰਦਾ ਮੈਂ ਵੀ ਥੱਕ ਕੇ ਪਈ ਐ। ਆਹ ਛੋਲੇ, ਆਹ ਪਰੌਂਠੇ ਛੋਲੇ, ਛੋਲੇ ਦੀ ਸਬਜ਼ੀ ਆ ਉਹਦੇ ਵਾਂਗੂ ਲੱਗਣਗੇ, ਛੋਲੇ ਭਟੂਰੇ ਵਾਂਗੂ ਬੜੇ ਸਵਾਦ ਲੱਗਣਗੇ। ਤੇ ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰ ਦਿਆਂਗੇ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਧੰਨਵਾਦ ਜੀ। ਲਓ ਜੀ, ਹਰਮਨ ਲਿਆਈ ਹੈਗੀ ਆਪਦੀ ਹੈਪੀ ਬਰਥਡੇ ਦਾ ਸਮਾਨ ਤੇ ਗਈ ਸੀਗੀ ਕੁੜੀਆਂ ਨਾਲ, ਫਿਰ ਆਪਣੀ ਸਹੇਲੀਆਂ ਨਾਲ ਵਿਸ਼ ਕਰਨ ਹੈਪੀ ਬਰਥਡੇ।
ਚੱਲ ਹੱਥ ਪੈਰ ਨਾ।
ਇਹਨਾਂ ਨੇ ਉਹਨਾਂ ਨੇ ਬੁਲਾਇਆ ਸੀ ਵੀ ਤੇਰਾ ਬਰਥਡੇ ਵਿਸ਼ ਕਰਾਂਗੇ, ਤੇ ਇਹ ਕੈਫੇ 'ਚ ਗਈਆਂ ਸੀਗੀਆਂ ਤੇ ਸਾਡੇ ਵਾਸਤੇ ਲਿਆਈ ਹੈ ਸਮਾਨ ਇਹ। ਤੇ ਲਿਆਈ ਹੈਗੀ ਬਰਗਰ ਤੇ ਪੀਜ਼ਾ ਲਿਆਈ ਹੈਗੀ ਹਰਮਨ। ਸਾਰਾ ਕੁਛ ਖੰਡਿਆਈ ਬੈਠੇ ਨੇ, ਖਟਾਈ ਖੁੱਟੀ ਢੱਕ ਲੈ ਪੁੱਤ, ਮੱਖੀਆਂ ਬਹਿੰਦੀਆਂ ਨੇ। ਚਲੋ ਜੀ, ਹਨਾ, ਹਰਮਨ ਨੂੰ ਲ- ਲੰਬੀ ਉਮਰ ਬਖਸ਼ੇ ਪਰਮਾਤਮਾ, ਤਰੱਕੀਆਂ ਬਖਸ਼ੇ ਮੇਰੀ ਧੀ ਨੂੰ ਵਿਚਾਰੀ ਨੂੰ। ਸਾਡੇ ਵਾਸਤੇ ਲਿਆਈ, ਸਾਨੂੰ ਨਹੀਂ ਪਤਾ ਸੀਗਾ ਵੀ ਸਾਡੇ ਵਾਸਤੇ ਵੀ ਕੁਝ ਖਾਣ ਨੂੰ ਲੈ ਕੇ ਆਊਗੀ। ਸਾਨੂੰ ਸਰਪ੍ਰਾਈਜ਼ ਦਿੱਤਾ ਇਹਨੇ ਖਾਣ ਨੂੰ ਲਿਆ ਕੇ।
ਜਿਹੜੇ ਪੈਸੇ ਤੁਸੀਂ ਦਿੱਤੇ ਸੀ ਉਹ ਤਾਂ ਤੁਹਾਨੂੰ ਹੀ ਲਿਆਂਦਾ।
ਕਹਿੰਦੀ ਇਸ ਤੁਸੀਂ ਪੈਸੇ ਦੇ ਕੇ ਤੋਰਿਆ ਸੀ, ਉਹ ਤਾਂ ਸੋਨੂੰ ਹੀ ਆ ਗਿਆ ਉਹਨੇ ਦਾ ਸਮਾਨ ਤਾਂ। ਚਲੋ ਹਨਾ, ਜਦੋਂ ਬੱਚਾ ਆਪਦੀ ਭਾਵੇਂ ਪੰਜਾਹ ਰੁਪਏ ਦੀ ਸੌ ਰੁਪਏ ਦੀ ਕਮਾਈ ਕਰੇ ਹਨਾ, ਬੱਚੇ ਨੂੰ ਮਾਣ ਹੁੰਦਾ ਗਾ। ਇਹ ਆਪਦਾ ਬਰਥਡੇ ਵਧੀਆ ਮਨਾ ਕੇ ਆਈ ਹੈ। ਵੈਸੇ ਤਾਂ ਆਈ ਵਾਰੀ ਕੈਫੇ 'ਚ ਮਨਾਉਂਦੀਆਂ ਨੇ ਸਾਰੀਆਂ ਸਹੇਲੀਆਂ, ਤੇ ਇਹ ਐਤਕੀ ਸੂਟਾਂ ਦੇ ਵਰਕ ਵਗੈਰਾ ਕਰਦੀ ਹੈ ਇਹਦੇ ਕੋਲ। ਇਹ ਐਤਕੀ ਪੈਸਿਆਂ ਵਾਲੀ ਕਹਾਉਂਦੀ ਹੈਗੀ। ਵਧੀਆ ਇਹਨੇ ਆਪਦਾ ਬਰਥਡੇ ਵਿਸ਼ ਕੀਤਾ, ਆਪਦੇ ਖੁੱਲ੍ਹਾ ਡੁੱਲਾ ਪੈਸੇ ਵਰਤੇ ਨੇ ਵਿਚਾਰੀ ਨੇ ਆਪਦੇ। ਕੁਛ ਅਸੀਂ ਦਿੱਤੇ ਸੀਗੇ, ਬਸ ਓਨੇ ਕੁ ਦਾ ਸਮਾਨ ਇਹਨੇ ਸਾਨੂੰ ਵੀ ਲਿਆਤਾ। ਚਲੋ ਜੀ, ਦਿਓ ਜੀ ਵਧਾਈਆਂ ਆਪਣੀ ਹਰਮਨ ਨੂੰ ਬਰਥਡੇ ਦੀਆਂ। ਇਹ ਗਿਫਟ ਦਿੱਤੇ ਨੇ ਜੀ ਹਰਮਨ ਦੀਆਂ ਸਹੇਲੀਆਂ ਨੇ ਹਰਮਨ ਨੂੰ। ਇਹ ਤਾਂ ਦਿੱਤਾ ਗਾ ਸ਼ੇਕਰ ਇੱਕ ਨੇ ਤਾਂ, ਸ਼ੇਕਰ ਇਹ ਬਹੁਤ ਸੋਹਣਾ ਗਾ। ਹਰਮਨ ਨੇ ਇੱਕ ਜੋ ਜੋਤ ਨੂੰ ਵੀ ਦਵਾਇਆ ਸੀਗਾ ਜੋਤ ਦੇ ਬਰਥਡੇ ਤੇ, ਉਹ ਹੋਰ ਡਿਜ਼ਾਇਨ ਦਾ ਹੈਗਾ। ਇਹ ਵੱਧ ਸੋਹਣਾ ਲੱਗਿਆ ਮੈਨੂੰ ਸ਼ੇਕਰ। ਤੇ ਇੱਕ ਇਹ ਪਤਾ ਨਹੀਂ ਕੀ ਚੀਜ਼ ਹੈਗੀ, ਲੈਂਪ ਜਿਹਾ ਇਹ ਡੱਬੇ 'ਚ ਸੀਗਾ ਇਹ। ਇਹਦੇ ਵਿੱਚ ਆ ਹੈਗੀ ਸਲੇਟ ਜੀ ਹੈਗੀ, ਇਸ ਤਰ੍ਹਾਂ ਪੈਂਦੀ ਹੈ ਇਹਦੇ ਵਿੱਚ, ਇਸ ਤਰ੍ਹਾਂ ਪੈ ਕੇ ਤੇ ਰੀਡ ਪੈਂਦੀ ਹੈਗੀ ਚਾਰਜਰ, ਫੋਨ ਦੇ ਚਾਰਜਰ 'ਚ ਪਾ ਕੇ ਜਗਦਾ ਹੈਗਾ ਇਹ, ਨਹੀਂ ਤੇ ਜਗਦਾ ਨਾਲੇ ਆ ਇਹਦੇ ਨਾਲ ਪਿੰਨ ਜਿਹਾ ਇੱਕ, ਇਹ ਇਸ ਤਰ੍ਹਾਂ ਲਿਖਦਾ ਹੈਗਾ। ਮੈਥੋਂ ਤਾਂ ਲਿਖਿਆ ਨਹੀਂ ਜਾਂਦਾ ਤੇ ਪਤਾ ਨਹੀਂ ਕਿਵੇਂ ਜੇ ਲਿਖਦੀ ਸੀ, ਹਰਮਨ ਨੇ ਚਲਾ ਕੇ ਦਿਖਾਇਆ ਮੈਨੂੰ। ਜਦੋਂ ਇਹ ਜਗਦਾ ਹੈਗਾ ਉਦੋਂ ਇਹਦੇ ਉੱਪਰ ਲਿਖਿਆ ਜਾਂਦਾ ਹੈਗਾ।
ਇੱਥੋਂ ਤਾਂ ਚੱਲਦਾ ਨਹੀਂ। ਇਹ ਪਿੰਨ ਜਾਇਆਗਾ ਨਾਲ, ਇਹ ਚੱਲਦੀ ਹੈ। ਇਹ ਸਾਰੀ ਸਲੇਟ ਜੀ ਹੈ ਜਿਹੜੀ ਇਹ ਇਹ ਵਾਲੀ, ਇਹ ਜਦੋਂ ਆਪਾਂ ਚ ਪਾ ਦਿੰਦੇ ਆ ਨਾ ਪਲੱਗ 'ਚ ਲਾਈਟ ਬਿਜਲੀ ਤੇ, ਉਦੋਂ ਹੀ ਚੱਲਦਾ ਹੈਗਾ। ਸਾਰਾ ਚਾਨਣ ਕਰਦਾ, ਬਹੁਤ ਸੋਹਣਾ ਇਹਦੇ ਨਾਲ ਲਿਖਦਾ। ਚਲੋ ਜੀ, thank you ਹਨਾ, ਵਧੀਆ ਗਿਫਟ ਦਿੱਤੇ ਸਹੇਲੀਆਂ ਨੇ। ਇੱਕ ਨੇ ਦਿੱਤਾ ਗਾ ਬਰੇਸਲੇਟ ਜਾਂ ਉਹ ਬਾਂਹ 'ਚ ਪਾ ਲਿਆ ਉਹਨੇ।